ਅੱਜ ਦੇ ਟਾਈਮ ਤੇ ਜਿਹੜੀਆਂ ਅਸੀਂ ਸਾਡਾ ਲਾਈਫ ਸਟਾਈਲ ਹੈਗਾ ਤੇ ਅਹ, ਤੁਹਾਨੂੰ ਪਤਾ ਹੈ sir, lower families, middle families ਹਨਾ, ਇੱਕ ਹਾਈ ਸਟੈਂਡਰਡ ਫੈਮਲੀਜ਼, ਤੇ ਜੋ ਫੈਮਲੀਜ਼ ਦੇ ਵਿੱਚੋਂ ਅਸੀਂ ਆਉਂਦੇ ਆ, ਇਹਦੇ ਵਿੱਚ ਸਰ ਨੱਬੇ ਪਰਸੈਂਟ ਵੀ ਜੇ ਮੈਂ ਕਹਾਂ ਨਾ, ਸੌ ਚੋਂ ਪਚਾਨਵੇਂ ਪਰਸੈਂਟ ਲੇਡੀਜ਼ ਨੂੰ ਪੀਸੀਓਡੀ ਦੀ ਪ੍ਰੋਬਲਮ ਅਲਟਰਾਸਾਊਂਡ ਚ ਆਉਂਦੀ ਆਉਂਦੀ ਵੀ ਮੈਡਮ, ਸਾਨੂੰ ਪੀਸੀਓਡੀ ਆਇਆ ਤੇ ਅਸੀਂ ਮਦਰ ਨਹੀਂ ਬਣ ਸਕਦੇ, ਮਾਂ ਨਹੀਂ ਬਣ ਸਕਦੇ, ਤੇ ਸਾਨੂੰ ਬੜੀ ਸਟ੍ਰੈਸ ਲੱਗਦੀ ਹੈਗੀ ਹੈ। ਤੇ ਸਭ ਤੋਂ ਪਹਿਲਾਂ ਭੈਣਾਂ ਨੇ ਡਾਕਟਰਾਂ ਦੀ ਲੈਂਗੁਏਜ ਨਹੀਂ, ਮੈਂ ਹਮੇਸ਼ਾ ਦੀ ਤਰ੍ਹਾਂ ਅੱਜ ਵੀ ਮੈਂ ਕਹਿ ਰਹੀ ਹਾਂ ਕਿ ਸਭ ਤੋਂ ਪਹਿਲਾਂ ਤਾਂ ਆਪ ਦੇ ਡਾਕਟਰ ਆਪ ਬਣੋ। ਜਦੋਂ ਉਹਨਾਂ ਨੇ ਇਹ ਸਮਝਿਆ ਪੀਸੀਓਡੀ ਹੈ ਕੀ, ਮੀਨਸ ਪੋਲੀਸਿਸਟਿਕ ਓਵੇਰੀਅਨ ਡਿਜ਼ੀਜ਼ ਹੈ, ਪੋਲੀਸਿਸਟਿਕ ਓਵੇਰੀਅਨ ਸਿੰਡਰਮ ਹੈ। ਹੁਣ ਇਹ ਓਵਰੀ ਦੇ ਵਿੱਚ ਬਣ ਰਿਹਾ ਸਰ, ਤੁਸੀਂ ਵੀ ਸਮਝਣਾ ਟਰਮ ਨੂੰ ਤੇ ਦਰਸ਼ਕ ਵੀ ਸਮਝਣ, ਓਵਰੀ ਦੇ ਵਿੱਚ ਸਿਸਟ ਬਣ ਰਹੀ ਆ। ਹੁਣ ਸਿਸਟ ਬਲਾ ਕੀ ਹੈ? ਇੱਕ ਫੋਲੀਕਲਸ ਹੈਗੇ ਆ ਜੋ ਓਵਰੀ ਦੇ ਵਿੱਚ ਫੋਲੀਕਲ ਬਣਨੇ ਆ, ਕਿਉਂਕਿ ਜੇ ਅੰਡੇਦਾਨੀ 'ਚ ਫੋਲੀਕਲ ਬਣਨਗੇ, ਉਹੀ ਫੋਲੀਕਲ ਦੇ ਵਿੱਚੋਂ ਇੱਕ ਡੋਮੀਨੈਂਟ ਫੋਲੀਕਲ ਨਿਕਲਦਾ ਹੈ ਜਿਸ ਜੋ ਜਿਹਦੇ ਨਾਲ ਮਾਂ ਬਣਿਆ ਜਾਂਦਾ ਹਨਾ।
ਠੀਕ ਹੈ।
ਹੁਣ ਇਹ ਹੈ ਤਾਂ ਉਹੀ ਨਾ, ਡੋਮੀਨੈਂਟ ਫੋਲੀਕਲ ਹੀ ਤਾਂ ਹੈਗਾ ਇਹ। ਧੰਨਵਾਦ ਸਰ ਤੁਹਾਡਾ ਵੀ ਔਰ ਮੇਰੇ ਚੈਨਲ ਦੇ ਦਰਸ਼ਕਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਤੇ ਮੈਨੂੰ ਬਹੁਤ ਹੀ ਜ਼ਿਆਦਾ ਖੁਸ਼ੀ ਹੈ ਸਰ ਇਹ ਦੱਸਦਿਆਂ ਹੋਇਆਂ ਕਿ ਜਿੰਨੇ ਕੁ ਆਪਣੇ ਵਿਊਅਰਸ ਹੈਗੇ ਆ, ਉਹ ਬੜੇ ਵਧੀਆ ਤੇ ਬੜੇ ਲਾਇਲ ਜੁੜਦੇ ਆ ਮੇਰੇ ਨਾਲ, ਤੇ ਉਹ ਮੇਰੇ ਫਾਰਮੂਲਿਆਂ ਨੂੰ ਫੋਲੋ ਵੀ ਕਰਦੇ ਆ, ਤੇ ਮੈਨੂੰ ਹਰ ਦਿਨ ਕੋਈ ਨਾ ਕੋਈ ਨਵੀਂ ਖਬਰ, ਖੁਸ਼ਖਬਰੀ ਮਿਲਦੀ ਮਿਲਦੀ ਹੈ।
ਜੀ
ਸਰ, ਵੈਸੇ ਤਾਂ ਕਾਰਨ ਜਿਵੇਂ ਅਸੀਂ ਡਿਸਕਸ ਪਹਿਲਾਂ ਵੀ ਕੀਤਾ ਸੀਗਾ ਕਿ ਲੋ A M H, ਅੰਡਿਆਂ ਦੀ ਕੁਆਲਿਟੀ, ਪਰ ਅੱਜ ਅਸੀਂ ਜਿਹੜਾ ਨਵੇਕਲਾ ਡਿਸਕਸ ਕਰ ਰਹੇ ਹਾਂ, ਜੋ ਕਿ ਮੇਰੇ ਪੇਸ਼ੈਂਟ ਦੀ ਡਿਮਾਂਡ ਤੇ ਹੈ, ਜਿਨ੍ਹਾਂ ਨੇ ਪਾਇਆ ਹੋਇਆ ਸੀ ਕਿ ਸਪੈਸ਼ਲ ਮੈਮ, ਤੁਹਾਡੇ ਫਾਰਮੂਲਾ ਜਿਹੜੇ ਹੈਗੇ ਆ ਉਹ ਬੜੇ ਕਾਰਗਰ ਨਿਕਲਦੇ ਆ ਤੇ ਸਾਨੂੰ ਤੁਸੀਂ ਅੱਜ ਪੀਸੀਓਡੀ ਬਾਰੇ ਵੀ ਦੱਸੋ।
ਅੱਛਾ।
ਜੀ, ਸਪੈਸ਼ਲ ਉਹਨਾਂ ਦੀ ਡਿਮਾਂਡ ਤੇ ਹੀ ਅੱਜ ਮੈਂ ਪੀਸੀਓਡੀ ਦੇ ਟੌਪਿਕ ਆਪਾਂ ਲੈ ਕੇ ਸਾਹਮਣੇ ਹੈਗੇ ਆ। ਸਰ, ਜੇ ਇਹ ਲਗਾਇਆ ਜਾਵੇ ਅੱਜ ਦੇ ਟਾਈਮ ਤੇ ਜਿਹੜੀਆਂ ਅਸੀਂ ਸਾਡਾ ਲਾਈਫ ਸਟਾਈਲ ਹੈਗਾ ਤੇ ਅਹ, ਤੁਹਾਨੂੰ ਪਤਾ ਹੈ sir, lower families, middle families ਹਨਾ, ਇੱਕ ਹਾਈ ਸਟੈਂਡਰਡ ਫੈਮਲੀਜ਼, ਤੇ ਜੋ ਫੈਮਲੀਜ਼ ਦੇ ਵਿੱਚੋਂ ਅਸੀਂ ਆਉਂਦੇ ਆ, ਇਹਦੇ ਵਿੱਚ ਸਰ ਨੱਬੇ ਪਰਸੈਂਟ ਵੀ ਜੇ ਮੈਂ ਕਹਾਂ ਨਾ, ਸੌ ਚੋਂ ਪਚਾਨਵੇਂ ਪਰਸੈਂਟ ਲੇਡੀਜ਼ ਨੂੰ ਪੀਸੀਓਡੀ ਦੀ ਪ੍ਰੋਬਲਮ ਅਲਟਰਾਸਾਊਂਡ ਚ ਆਉਂਦੀ ਆਉਂਦੀ ਹੈ। ਪੀਸੀਓਡੀ ਹੁਣ ਸਾਨੂੰ ਪਹਿਲਾਂ ਸਮਝਣਾ ਇਹ ਹੈ ਵੀ ਪੀਸੀਓਡੀ ਟਰਮ ਕੀ ਆ, ਕਿਉਂਕਿ ਅਸੀਂ ਕਰਦੇ ਕੀ ਆ ਕਿ ਜਦੋਂ ਅਸੀਂ ਅਲਟਰਾਸਾਊਂਡ ਕਰਾ ਕੇ ਤੇ ਡਾਕਟਰ ਕੋਲ ਜਾਂਦੇ ਆ, ਅਸੀਂ ਬਹੁਤ ਵਰੀ ਹੋ ਜਾਂਦੇ ਆ ਮੇਰੇ ਪੇਸ਼ੈਂਟ ਵੀ ਮੈਡਮ, ਸਾਨੂੰ ਪੀਸੀਓਡੀ ਆਇਆ ਤੇ ਅਸੀਂ ਮਦਰ ਨਹੀਂ ਬਣ ਸਕਦੇ, ਮਾਂ ਨਹੀਂ ਬਣ ਸਕਦੇ, ਤੇ ਸਾਨੂੰ ਬੜੀ ਸਟ੍ਰੈਸ ਲੱਗਦੀ ਹੈਗੀ ਆ।
ਜੀ।
ਤੇ ਸਭ ਤੋਂ ਪਹਿਲਾਂ ਭੈਣਾਂ ਨੇ ਡਾਕਟਰਾਂ ਦੀ ਲੈਂਗੁਏਜ ਨਹੀਂ, ਮੈਂ ਹਮੇਸ਼ਾ ਦੀ ਤਰ੍ਹਾਂ ਅੱਜ ਵੀ ਮੈਂ ਕਹਿ ਰਹੀ ਹਾਂ ਕਿ ਸਭ ਤੋਂ ਪਹਿਲਾਂ ਤਾਂ ਆਪ ਦੇ ਡਾਕਟਰ ਆਪ ਬਣੋ।
ਠੀਕ ਹੈ।
ਆਪਦੀ ਪ੍ਰੋਬਲਮ ਨੂੰ ਸਮਝੋ।
ਹੂੰ
ਸਰ, ਜਦੋਂ ਉਹਨਾਂ ਨੇ ਇਹ ਸਮਝਿਆ ਪੀਸੀਓਡੀ ਹੈ ਕੀ, ਮੀਨਸ ਪੋਲੀਸਿਸਟਿਕ ਓਵੇਰੀਅਨ ਡਿਜ਼ੀਜ਼ ਹੈ, ਪੋਲੀਸਿਸਟਿਕ ਓਵੇਰੀਅਨ ਸਿੰਡਰਮ ਹੈ। ਹੁਣ ਇਹ ਓਵਰੀ ਦੇ ਵਿੱਚ ਬਣ ਰਿਹਾ ਸਰ, ਤੁਸੀਂ ਵੀ ਸਮਝਣਾ ਟਰਮ ਨੂੰ ਤੇ ਦਰਸ਼ਕ ਵੀ ਸਮਝਣ, ਓਵਰੀ ਦੇ ਵਿੱਚ ਸਿਸਟ ਬਣ ਰਹੀ ਆ।
ਜੀ।
ਹੁਣ ਸਿਸਟ ਬਲਾ ਕੀ ਹੈ? ਸਿਸਟ ਹੈ ਕੀ?
ਹੂੰ।
ਸਿਸਟ ਇੱਕ ਫੋਲੀਕਲਸ ਹੈਗੇ ਆ ਜੋ ਓਵਰੀ ਦੇ ਵਿੱਚ ਫੋਲੀਕਲ ਬਣਨੇ ਆ, ਕਿਉਂਕਿ ਜੇ ਅੰਡੇਦਾਨੀ 'ਚ ਫੋਲੀਕਲ ਬਣਨਗੇ ਤਾਂ ਉਹੀ ਫੋਲੀਕਲ ਦੇ ਵਿੱਚੋਂ ਇੱਕ ਡੋਮੀਨੈਂਟ ਫੋਲੀਕਲ ਨਿਕਲਦਾ ਹੈ ਜਿਸ ਜੋ ਜਿਹਦੇ ਨਾਲ ਮਾਂ ਬਣਿਆ ਜਾਂਦਾ ਹਨਾ।
ਹੂੰ ਠੀਕ ਹੈ।
ਹੁਣ ਇਹ ਹੈ ਤਾਂ ਉਹੀ ਨਾ, ਡੋਮੀਨੈਂਟ ਫੋਲੀਕਲ ਹੀ ਤਾਂ ਹੈਗਾ ਇਹ।
ਜੀ ਜੀ
ਤੇ ਹੁਣ ਕਹਿਣ ਦਾ ਭਾਵ ਇਹ ਆ ਬਈ ਓਵਰੀ ਦੇ ਵਿੱਚ ਜਿਵੇਂ ਫੋਲੀਕਲ ਬਣੇ ਆ, ਹੁਣ ਫੋਲੀਕਲ ਬਣਨਗੇ ਤਾਂ ਹੀ ਮਾਂ ਬਣ ਸਕਦੀ ਹੈ ਲੇਡੀ।
ਜੀ ਜੀ ਜੀ।
ਹੁਣ ਇਹ ਓਵਰੀ ਆ, ਆ ਦੋਨੋਂ ਅੰਡੇਦਾਨੀ ਆ,
ਠੀਕ ਹੈ ਜੀ।
ਤੇ ਇਸ ਅੰਡੇਦਾਨੀ ਦੇ ਵਿੱਚ ਇਹ ਫੋਲੀਕਲ, ਜੇ ਆਪਾਂ ਰੈੱਡ ਫੋਲੀਕਲ ਦੇਖ ਰਹੇ ਹਾਂ, ਆਹ ਲਾਲ ਵਾਲਾ, ਇਹ ਡੋਮੀਨੈਂਟ ਫੋਲੀਕਲ ਹੈ।
ਹੂੰ ਹੂੰ
ਹੁਣ ਇਹਨਾਂ ਫੋਲੀਕਲਸ ਦਾ ਹੀ ਇਹ ਹਰ ਮਹੀਨੇ ਫੋਲੀਕਲ ਬਣਨੇ ਆ ਓਵਰੀ ਦੇ ਵਿੱਚ। ਕੁਝ ਫੋਲੀਕਲ ਤਾਂ ਪੀਰੀਅਡ ਟਾਈਮ ਤੇ ਬਲੀਡ ਹੋ ਜਾਂਦੇ ਆ ਤੇ ਕੁਝ ਉੱਥੇ ਹੀ ਟਰੈਪ ਹੋ ਜਾਂਦੇ ਆ, ਮੀਨਸ ਉਹ ਉੱਥੇ ਹੀ ਜਮ੍ਹਾਂ ਹੋ ਜਾਂਦੇ ਆ, ਜਿਹੜੀਆਂ ਕਿ ਸਿਸਟ ਦੇ ਵਿੱਚ ਕਨਵਰਟ ਹੋ ਜਾਂਦੇ ਆ। ਹੁਣ ਇਹ ਹੁੰਦਾ ਕਿਉਂ ਹੈ? ਇਹ ਸਾਰੇ ਬਲੀਡ ਕਿਉਂ ਨਹੀਂ ਹੁੰਦੇਗੇ?
ਜੀ।
ਸਰ, ਇਹ ਕਈ ਵਾਰੀ ਕੀ ਹੁੰਦਾ ਹੈ ਕਿ ਨੈਕਸਟ ਅਲਟਰਾਸਾਊਂਡ ਦੇ ਵਿੱਚ ਆਉਂਦੇ ਹੀ ਨਹੀਂ, ਨੈਕਸਟ ਪੀਰੀਅਡ ਟਾਈਮ ਤੇ ਇਹ ਉਹ ਬਲੀਡ ਹੋ ਜਾਂਦੇ ਆ। ਤਾਂ ਅਸੀਂ ਵਰੀ ਨਹੀਂ ਕਰਨਾ, ਅਸੀਂ ਸਿਰਫ ਇਹਦੇ ਕਾਰਨ ਲੱਭਣੇ ਆ, ਇਹਦਾ ਕਾਜ਼ ਲੱਭਣਾ ਹੈ ਵੀ ਸਾਡੀ ਓਵਰੀ ਜ਼ਿਆਦਾ ਫੋਲੀਕਲ ਬਣਾ ਕਿਉਂ ਰਹੀ ਹੈ। ਬੱਚੇਦਾਨੀ ਤਾਂ ਸਰ, ਜਿਹੜਾ ਅਸੀਂ ਸਟਾਰ ਫਰੂਟ ਰੱਖਿਆ ਨਾ, ਬੱਚੇਦਾਨੀ ਤਾਂ ਸਟਾਰ ਦੀ ਤਰ੍ਹਾਂ ਚਮਕ ਜਾਣੀ ਹੈ ਸਰ।
ਹਾਂਜੀ,
ਤਾਰੇ, ਸਟਾਰ ਸਟਾਰ ਦੀ ਕਿੰਨੀ ਰੋਸ਼ਨੀ ਹੁੰਦੀ ਆ, ਇਸੇ ਤਰ੍ਹਾਂ ਉਹਨਾਂ ਦੀ ਜਿਹੜੀ ਜ਼ਿੰਦਗੀ ਆ ਉਹ ਚਮਕ ਜਾਣੀ ਹੈ।
ਕੀ ਬਾਤ ਹੈ। ਜੀ ਜੀ ਜੀ
ਇਹ ਤਾਂ ਅਸੀਂ ਕੀਤੀ ਸੀ ਵਿਹਾਰ ਦੀ ਗੱਲ, ਹੁਣ ਅਸੀਂ ਕਰ ਰਹੇ ਤਣਾਅ ਦੀ ਗੱਲ।
ਠੀਕ ਹੈ, ਠੀਕ ਹੈ,
ਤਣਾਅ ਦੇ ਵਿੱਚ ਅਸੀਂ ਸਟ੍ਰੈਸ ਲੈਵਲ ਬਿਲਕੁਲ ਘਟਾ ਦੇਣਾ, ਅਸੀਂ ਪ੍ਰੈਕਟੀਕਲ ਹੋ ਜਾਣਾ। ਪ੍ਰੈਕਟੀਕਲ ਕਿੱਦਾਂ ਹੋਣਾ? ਵੀ ਮੈਂ ਪੀਸੀਓਡੀ ਨੂੰ ਠੀਕ ਕਰਨਾ, ਮੈਂ ਪੀਸੀਓਡੀ ਦਾ ਹੱਲ ਆਪੇ ਕਰਨਾ।
ਓਕੇ।
ਕਿਉਂਕਿ ਹੁਣ ਹੱਲ ਕਿੱਦਾਂ ਕਰਨਾ? ਜਿਵੇਂ ਅਸੀਂ ਆਹਾਰ, ਵਿਹਾਰ, ਤਣਾਅ ਤਿੰਨਾਂ ਨੂੰ ਰਿਕਵਰ ਕੀਤਾ, ਪੀਸੀਓਡੀ ਦਾ ਹੱਲ ਹੋ ਜਾਣਾ। ਫਿਰ ਜੇ ਅਸੀਂ ਪੀਸੀਓਡੀ ਦੇ ਹੱਲ ਵਾਸਤੇ ਐਲੋਪੈਥੀ ਡਾਕਟਰ ਦੇ ਕੋਲ ਜਾਂਦੇ ਆ ਤਾਂ ਡਾਕਟਰਸ ਨੇ ਕੀ ਕਰਨਾ?
ਹੂੰ
ਤੁਹਾਨੂੰ ਜਿਹੜੀਆਂ ਪਿਲਸ ਦੇਣੀਆਂ, ਉਹਦੇ ਨਾਲ ਤੁਹਾਡੇ ਪੀਰੀਅਡਸ ਕਿਹੜਾ ਬੰਦ ਹੋ ਜਾਣੇ, ਜਾਂ ਤਾਂ ਕੰਟਰਾਸੈਪਟਿਕ ਪਿਲ ਜਾਂ ਹਾਰਮੋਨਸ ਪਿਲ, ਉਹਦੇ ਨਾਲ ਹਾਰਮੋਨ ਹੋਰ ਵੀ ਇੰਬੈਲੈਂਸ ਹੋ ਜਾਣੇ ਆ।
ਠੀਕ ਹੈ, ਠੀਕ ਹੈ,
ਅਸੀਂ ਸਿਰਫ ਇਹਦਾ ਟ੍ਰੀਟਮੈਂਟ ਕਰਨ ਲਈ ਘਰੇ ਚੰਗਾ ਖਾਣਾ ਪੀਣਾ ਹੈ। ਔਰ ਉਹਦੇ ਵਿੱਚ ਮੈਂ ਹੁਣ ਜਿਵੇਂ ਦੱਸਿਆ ਕਿ ਆਹ ਸਟਾਰ ਫਰੂਟ ਹੈ, ਹੁਣ ਉਹਨਾਂ ਨੇ ਇਹ ਸਟਾਰ ਫਰੂਟ ਨੂੰ ਇਨਟੇਕ ਕਰਨਾ।
ਠੀਕ ਹੈ।
ਹੁਣ ਇਹਦੇ ਬੈਨੀਫਿਟ ਕੀ ਹੈ? ਦੇਖ ਰਹੇ ਹਾਂ ਸਰ, ਆਹ ਸਟਾਰ ਫਰੂਟ ਹੈ ਨਾ ਜੀ, ਇਹ ਹੈ ਇਸ ਤਾਂ ਹੀ ਤਾਂ ਮੈਂ ਕਹਿ ਰਹੀ ਹਾਂ ਬੱਚੇਦਾਨੀ ਵੀ ਇਦਾਂ ਹੀ ਸਟਾਰ ਤਰ੍ਹਾਂ ਚਮਕ ਜਾਣੀ ਹੈ, ਪੀਸੀਓਡੀ ਤਾਂ ਬਹੁਤ ਦੂਰ ਦੀ ਗੱਲ ਰਹਿ ਗਈ।
ਇਹ ਤਾਂ ਬਿਲਕੁਲ ਹੀ ਸਟਾਰ ਵਾਂਗੂ ਹੀ ਬਣਿਆ ਹੋਇਆ ਜੀ। ਕੀ ਬਾਤ ਹੈ, ਕੀ ਬਾਤ।
ਕੱਲਾ ਇਹਦਾ ਹੀ ਇਨਟੇਕ ਸ਼ੁਰੂ ਕਰ ਦੇਣ ਤਾਂ।
ਠੀਕ ਹੈ,
ਹੁਣ ਇਹਦਾ ਬੈਨੀਫਿਟ ਕੀ ਹੈ? ਇਹ sir antioxidant, anti inflammatory, rich in fibre.
ਠੀਕ ਹੈ, ਠੀਕ ਹੈ,
ਇਹਦਾ ਮੈਂ ਬੈਨੀਫਿਟ ਦੱਸ, ਵਿਟਾਮਿਨ ਸੀ ਤਾਂ ਇਹਦੇ ਵਿੱਚ ਭਰਿਆ ਪਿਆ।
ਠੀਕ ਹੈ।
ਵਿਟਾਮਿਨ ਸੀ, ਜੇ ਆਪਾਂ ਵਿਟਾਮਿਨ ਸੀ ਲੈ ਰਹੇ ਹਾਂ, ਸ਼ੂਗਰ ਨੂੰ ਅਵੋਇਡ ਕਰ ਰਹੇ ਹਾਂ ਸਰ, ਮਤਲਬ ਹੀ ਨਹੀਂ ਸਾਡੀ ਬਾਡੀ ਦੇ ਵਿੱਚ ਫਾਈਬਰੋਇਡ ਜਾਂ ਸਿਸਟ ਕਿਸੇ ਵੀ ਤਰ੍ਹਾਂ ਦੀਆਂ ਬਣ ਜਾਣਾ। ਚਲੋ ਮੰਨ ਲਈ ਤੁਹਾਡੀ ਗੱਲ, ਵੀ ਫੇਰ ਹੋ ਜਾਣਗੀਆਂ।
ਹਾਂਜੀ।
ਤੇ ਜੇ ਆਪਾਂ ਇਹ ਸੋਚੀਏ ਵੀ ਫੇਰ ਹੋਣ ਹੀ ਨਾ, ਮੰਨ ਲਓ ਮੈਂ ਕੀ ਕਰਾਂ ਫਿਰ?
ਅੱਛਾ।
ਦੇਖੋ, ਜੇ ਤਾਂ ਉਹਨਾਂ ਨੂੰ ਬਹੁਤ ਕਾਹਲੀ ਹੈ ਵੀ ਉਹਨਾਂ ਨੇ ਕਨਸੀਵ ਕਰਨਾ, ਕੋਈ ਹੋਰ ਉਹਨਾਂ ਦਾ ਕੈਰੀਅਰ, ਕੋਈ ਫੋਰਨ ਜਾਣ ਦਾ ਕੁਝ ਹੋਰ ਪਲਾਨ ਹੈ, ਤਾਂ ਉਸ ਕੇਸ ਦੇ ਵਿੱਚ ਜੇ ਉਹ ਆਪਰੇਟ ਕਰਾ ਪੈਂਦੇ, ਪਹਿਲੀ ਗੱਲ ਤਾਂ ਮੇਰੇ ਨਾਲ ਗੱਲ ਕਰਨ ਤਾਂ ਆਪਰੇਸ਼ਨ ਦੀ ਲੋੜ ਨਹੀਂ ਪੈਣੀ।
ਹੂੰ।
ਸਰ, ਇਹ ਤਾਂ ਹੁਣ ਮੇਰੇ ਪੇਸ਼ੈਂਟ ਨੂੰ ਵੈਸੇ ਹੀ ਸਮਝ ਆ ਜਾਣੀ ਹੈ। ਦੇਖੋ, ਇਹ ਸ਼ੇਕ ਹੁਣ ਮਤਲਬ ਦੇਖੋ, ਦੇਖਣ ਦੇ ਵਿੱਚ ਹੀ ਮੈਂ ਤਾਂ ਪਹਿਲਾਂ ਹੀ ਕਹਿੰਦੀ ਆ ਵੀ ਸਟ੍ਰੈਸ ਮਤਲਬ ਤਣਾਅ ਛੱਡੋ, ਆਪਣੀ ਜ਼ਿੰਦਗੀ ਨੂੰ ਰੰਗ ਬਰੰਗਾ ਬਣਾਓ, ਨਾ ਕਿ ਚਿੱਟੀਆਂ ਚਿੱਟੀਆਂ ਮਤਲਬ ਹਰ ਵੇਲੇ।
ਜੀ। ਅੱਛਾ। Black and white.
ਹਾਂ, ਮਤਲਬ <laughs> ਕਹਿਣ ਦਾ ਭਾਵ ਇਹ ਹੈ ਰੰਗ ਬਰੰਗਾ, ਸਤਰੰਗਾ।
ਜੀ ਜੀ।
ਅਸੀਂ ਖਾਣਾ ਹੀ ਸਤਰੰਗਾ ਹੈ ਸਰ।
ਠੀਕ ਹੈ।
ਹੁਣ ਇਹ ਜਿਹੜਾ ਜੂਸ ਦੇਖ ਰਹੇ ਹਾਂ ਆਪਾਂ, ਇਹ ਤਾਂ ਜੂਸ ਹੈਗਾ ਸਰ ਸਟਾਰ ਫਰੂਟ ਦਾ।
ਠੀਕ ਹੈ।
ਡੇਲੀ ਉਹ ਇਨਟੇਕ ਕਰਕੇ, ਦਵਾਈ ਖਾਣ ਦੀ ਬਜਾਏ ਡੇਲੀ ਉਹ ਸਟਾਰ ਫਰੂਟ ਦਾ ਜੂਸ ਇਨਟੇਕ ਕਰਕੇ, ਭਾਵੇਂ ਉਦਾਂ ਹੀ ਖਾ ਲੈਣ ਤਾਂ ਵੀ ਬਹੁਤ ਟੇਸਟੀ ਲੱਗਣਾ।
ਠੀਕ। ਠੀਕ ਹੈ।
ਤੇ ਇਹਨੂੰ ਇਨਟੇਕ ਡੇਲੀ ਕਰਕੇ ਉਹ ਡੇਢ ਕੁ ਮਹੀਨੇ ਬਾਅਦ ਉਹ ਟੈਸਟ ਕਰਾ ਲੈਣ।
ਹਾਂਜੀ।
ਇੱਥੋਂ ਤੱਕ ਮੈਨੂੰ ਲੱਗਦਾ ਡੇਢ ਮਹੀਨੇ ਵਿੱਚ ਤਾਂ ਪ੍ਰੈਗਨੈਂਸੀ ਕਨਸੀਵ ਹੋ ਜਾਣੀ ਹੈ ਸਰ। ਉਹ ਤਾਂ ਪੀਸੀਓਡੀ ਦੀ ਸੋਚ ਰਹੇ ਸੀਗੇ।
ਠੀਕ ਹੈ। ਅੱਛਾ।
ਅਸੀਂ ਸੋਚਣਾ ਮਤਲਬ ਅਸੀਂ ਤਣਾਅ ਛੱਡ ਕੇ ਅਸੀਂ ਸੋਚ ਕੀ ਰਹੇ ਹਾਂ, ਜਿਹੜੀਆਂ ਸਾਡੀਆਂ ਵਾਈਬਸ ਹੋਣਗੀਆਂ ਨਾ ਸਰ, ਉਹੀ ਰਿਜ਼ਲਟਸ ਆਣਗੇ।
ਓਕੇ।
ਅਸੀਂ ਆਪਣੀ ਖੁਰਾਕ ਨੂੰ ਦਵਾਈ ਸਮਝ ਕੇ ਖਾਣਾ, ਕਿਉਂਕਿ ਆਦਤ ਤਾਂ ਦਵਾਈਆਂ ਦੀ ਪਈ ਹੋਈ ਹੈ ਨਾ ਸਾਨੂੰ, ਡਾਕਟਰਾਂ ਦੀ ਆਦਤ ਪਈ ਹੋਈ ਹੈ।
ਜੀ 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 ਜੀ।
ਆਪਾਂ ਐਵੇਂ ਜਿਹਾ ਚੰਗਾ ਖਾ ਕੇ ਸੋਚਣਾ ਹੈ ਵੀ ਇਹ ਮੇਰੀ ਮਾਰਨਿੰਗ ਦੀ ਡੋਜ਼ ਹੈ, ਮੈਂ ਇਹ ਲੈ ਰਹੀ ਹਾਂ ਦੋ ਟਾਈਮ ਜਿਵੇਂ ਹੈ ਨਾ ਰੋਜ਼ ਦੀ, ਆ ਸ਼ਾਮ ਨੂੰ ਮੈਂ ਫੇਰ ਇਹ ਦਵਾਈ ਖਾਣੀ ਹੈ।
ਜੀ ਜੀ।
ਸਰ, ਜੇ ਹਾਰਟ ਪ੍ਰੋਬਲਮ ਹੈ ਤਾਂ ਬੈਨੀਫਿਟ ਹੈ। ਜੇ ਉਹਨਾਂ ਨੂੰ ਕੋਈ ਸਟੋਨ ਬਣਦਾ ਕਿਤੇ ਵੀ, ਭਾਵੇਂ ਗੋਲ ਬਲੈਡਰ ਦੇ ਵਿੱਚ, ਭਾਵੇਂ ਕਿਡਨੀ ਦੇ ਵਿੱਚ, ਭਾਵੇਂ ਯੂਟਰਸ ਦੇ ਵਿੱਚ, ਕਿਤੇ ਵੀ ਉਹਨਾਂ ਨੂੰ ਸਟੋਨ ਬਣਦੇ ਤਾਂ ਵੀ ਇਹਦਾ ਬੈਨੀਫਿਟ ਹੈਗਾ।
ਹੂੰ।
ਤੇ ਜੇ ਉਹਨਾਂ ਨੂੰ ਪ੍ਰੋਬਲਮ ਇਦਾਂ ਲਾ ਲਓ ਉਹਨਾਂ ਡਾਈਜੈਸ਼ਨ ਦੀ ਪ੍ਰੋਬਲਮ, ਕਿਉਂਕਿ ਜਦੋਂ ਪੀਸੀਓਡੀ ਹੁੰਦਾ ਹੈ, ਮੇਰੇ ਪੇਸ਼ੈਂਟ ਗੌਰ ਗੌਰ ਕਰਨ, ਉਹਨਾਂ ਨੂੰ ਡਾਈਜੈਸ਼ਨ ਦੀ ਪ੍ਰੋਬਲਮ ਬਹੁਤ ਜ਼ਿਆਦਾ ਆਉਂਦੀ ਹੈ।
ਹੂੰ।
ਉਹ ਜਦੋਂ ਖਾਂਦੇ ਆ, ਉਹਨਾਂ ਨੂੰ ਇਦਾਂ ਲੱਗਦਾ ਵੀ ਵੱਤ ਆ ਰਿਹਾ, ਵੋਮਿਟਿੰਗ, ਬਲੋਟਿੰਗ, ਤੇ ਉਹਨਾਂ ਦਾ ਮੈਟਾਬੋਲਿਜ਼ਮ ਠੀਕ ਨਹੀਂ ਹੁੰਦਾ।
ਠੀਕ ਹੈ।
ਇਹਨੇ ਮੇਨ ਇਮਿਊਨਿਟੀ ਨੂੰ ਬੂਸਟ ਕਰਨਾ, ਇਸ ਜੂਸ ਨੇ ਇਮਿਊਨਿਟੀ ਬੂਸਟ ਕਰਕੇ ਡਾਈਜੈਸ਼ਨ ਬੈਟਰ ਕਰਨਾ ਹੈ।
ਜੀ। ਹੂੰ। ਜੀ।
ਤੇ ਜੇ ਡਾਈਜੈਸ਼ਨ ਬੈਟਰ ਕਰਨਗੇ ਤਾਂ ਭਾਵੇਂ ਮੇਲ ਹੈ ਤੇ ਭਾਵੇਂ ਫੀਮੇਲ ਹੈ, ਡਾਈਜੈਸ਼ਨ ਤਾਂ ਦੋਨਾਂ ਨੂੰ ਹੀ ਚਾਹੀਦਾ ਆ, ਤਾਂ ਮੇਲ ਨੂੰ ਵੀ ਇਕੁਅਲੀ ਫਾਇਦਾ ਇਸ ਦਾ, ਇਸ ਜੂਸ ਦਾ ਦੋਨਾਂ ਨੂੰ ਹੀ ਫਾਇਦਾ ਹੈ।
ਹੂੰ।
ਔਰ ਖਾਸ ਕਰਕੇ ਇਨਫਰਟੀਲਿਟੀ ਦੇ ਵਿੱਚ ਦੋਨੋਂ ਮੀਆਂ ਬੀਵੀ ਇਹ ਪੀਣ ਲੱਗ ਜਾਣ। ਹਰ ਵੇਲੇ ਸਾਡਾ ਜੀ ਕਰਦਾ ਹੈ ਰਸਗੁੱਲੇ, ਗੁਲਾਬ ਜਾਮਨ, ਸਪੰਜੀ ਰਸਗੁੱਲਾ, ਰਸ ਮਲਾਈ। ਨਹੀਂ ਜੀ ਨਹੀਂ, ਜੇ ਅਸੀਂ ਇਨਫਰਟੀਲਿਟੀ ਤੋਂ ਬਾਹਰ ਆਉਣਾ ਹੈ ਤੇ ਸਾਨੂੰ ਇਦਾਂ ਦੇ ਖੱਟੇ ਖੱਟੇ ਫਲ, ਵਿਟਾਮਿਨ ਸੀ ਇਨਟੇਕ ਕਰਨਾ ਹੀ ਪੈਣਾ।
ਹੂੰ। ਜੀ।
ਇਹਦੇ 'ਚ ਸਿਰਫ ਫਾਈਬਰ ਬਹੁਤ ਜ਼ਿਆਦਾ ਹੈ। ਹੁਣ ਤੁਸੀਂ ਵਿਦ ਪਲਪ ਪੀ ਕੇ ਕਿੰਨਾ ਇੰਜੋਏ ਕਰ ਰਹੇ ਹੋ, ਦਿਖਾਓ ਮੇਰੇ ਦਰਸ਼ਕਾਂ ਨੂੰ ਵਿਦ ਪਲਪ he.
ਜੀ ਜੀ ਜੀ। ਜੀ ਜੀ ਜੀ।
ਮੀਨਸ ਅਸੀਂ ਇਕੱਲਾ ਜੂਸ ਹੀ ਨਹੀਂ ਬਣਾਇਆ, ਜੂਸ ਦੇ ਨਾਲ ਨਾਲ ਮੈਂ ਇਹਦਾ ਪਲਪ ਵੀ ਪਾ ਦਿੱਤਾ, ਕਿਉਂਕਿ ਅਸੀਂ ਹਰ ਇੱਕ ਚੀਜ਼ ਨੂੰ ਸਵਾਦ ਬਣਾ ਕੇ ਵੀ ਤਾਂ ਖਾਣਾ ਹੈ ਨਾ ਸਰ, ਕਿਉਂਕਿ ਅਸੀਂ ਪੋਜ਼ਿਟਿਵ ਵਾਈਬਸ ਲੈਣੀ ਆ।
ਠੀਕ ਹੈ। ਠੀਕ ਹੈ। ਠੀਕ ਹੈ।
ਹੁਣ ਇੱਕ ਪੂਰਾ ਸਟਾਰ ਫਰੂਟ ਮੇਰੇ ਚ ਪਲਪ ਪਾਇਆ ਤੇ ਤੁਹਾਨੂੰ ਪੀਣ ਦਾ ਮਜ਼ਾ ਕਿੰਨਾ ਆ ਰਿਹਾ ਹੁਣ ਵੀ ਸੱਤ ਰੰਗਾ।
ਠੀਕ ਹੈ।
ਅਸੀਂ ਇੱਕ ਰੰਗ ਨਾਲ ਨਹੀਂ ਰਹਿਣਾ, ਅਸੀਂ ਸੱਤ ਰੰਗਾ।
ਠੀਕ ਹੈ। ਜੀ। ਜੀ।
ਹੁਣ ਮਤਲਬ ਅਸੀਂ ਥੋੜਾ ਜਿਹਾ ਫੇਰ ਟੇਸਟ ਨੂੰ ਅਸੀਂ ਆਪਣਾ ਫਲੇਵਰਾਈਜ਼ ਕਰਨਾ, ਲਾਈਫ ਨੂੰ ਅਸੀਂ ਸਤਰੰਗੀ ਕਰਾਂਗੇ ਤਾਂ ਹੀ ਖੁਸ਼ੀਆਂ ਹੋਣਗੀਆਂ।
ਹੂੰ। ਜੀ ਜੀ।
ਸਰ, ਹੁਣ ਇਹ ਜਿਹੜਾ ਫਰੂਟ ਹੈਗਾ, ਇਹ ਸਭ ਨੂੰ ਪਤਾ ਹੈ, ਸਭ ਜਾਣੂ ਹੈ ਔਰ ਸਭ ਨੂੰ ਪਤਾ ਹੈ ਵੀ ਕੀਵੀ ਖਾਣਾ ਅੱਜ ਦੇ ਟਾਈਮ ਤੇ ਜੇ ਡੇਲੀ ਇੱਕ ਕੀਵੀ ਅਸੀਂ ਖਾ ਪਾ ਰਹੇ ਹਾਂ, ਸਭ ਨੂੰ ਪਤਾ ਹੈ ਕੀਵੀ ਦੇ ਬੈਨੀਫਿਟ ਕਿੰਨੇ ਜ਼ਿਆਦਾ ਆ।
ਹੂੰ। ਜੀ।
ਮੈਂ ਲਾਸਟ ਟਾਈਮ ਤੇ ਜਿਵੇਂ ਦੱਸਿਆ ਸੀ ਨਾ ਸਰ, ਮੇਰੇ ਮੰਤਰ ਦੇ ਵਿੱਚ ਫਰੂਟ ਤਾਂ ਬਹੁਤ ਸਾਰੇ ਹੈ, ਪਰ ਜਿਹੜੇ ਮੇਰੇ ਮੰਤਰ 'ਚ ਫਰੂਟ ਹੈ, ਅਵੋਕੈਡੋ, ਸਟ੍ਰਾਬੇਰੀ, ਬਲੂਬੇਰੀ, ਬੈਰੀ, ਜਿਹੜੀ ਮਰਜ਼ੀ।
ਠੀਕ ਹੈ।
ਹੁਣ ਅੱਜ ਪੀਸੀਓਡੀ ਵਾਸਤੇ ਮੈਂ ਇਨਕਲੂਡ ਕੀਤਾ ਸਪੈਸ਼ਲ ਕੀਵੀ ਤੇ ਨਾਲ ਇਨਕਲੂਡ ਕੀਤਾ ਆਪਾਂ ਸਟਾਰ ਫਰੂਟ।
ਮੈਡਮ, ਸਟਾਰ ਫਰੂਟ ਦਿਖਾ ਤਾਂ ਦਿਓ, ਹੈ ਕਿੱਦਾਂ ਦਾ ਜੀ?
ਸਰ, ਹੁਣ ਜੋ ਸਟਾਰ ਫਰੂਟ ਦੀ
ਇਹ ਕੱਟਿਆ ਤੁਸੀਂ ਸਟਾਰ ਫਰੂਟ ਦਿਖਾਇਆ।
ਸਰ, ਇਹ ਇੱਧਰ ਦੇਖੋ, ਇਹ ਪਛਾਣਨਾ ਮੈਨੂੰ ਲੱਗਦਾ ਕੁਝ ਕਿ ਮੇਰੇ ਪੇਸ਼ੈਂਟ ਤਾਂ ਇਹ ਕਹਿਣ ਕਿ ਵੀ ਹੈ ਕੀ
ਅੱਛਾ, ਇਹ ਡਰੈਗਨ ਫਰੂਟ ਵਰਗਾ ਲੱਗਦਾ ਜੀ।
ਇਹ। ਇਹ ਤਾਂ ਸਰ ਇਹ ਕੈਰਮਬੋਲਾ ਸਰ, ਜਿਵੇਂ ਆਪਾਂ ਕੈਰਮ ਖੇਡਦੇ ਆ ਨਾ, ਕੈਰਮ ਖੇਡਦੇ ਆ, ਕੈਰਮਬੋਲਾ ਸਰ, ਇਸ ਨੂੰ ਕੈਰਮਬੋਲਾ ਵੀ ਕਿਹਾ ਜਾਂਦਾ ਹੈ।
ਹੂੰ ਹਾਂਜੀ ਹਾਂਜੀ, ਓਕੇ ਜੀ ਜੀ। ਮਤਲਬ ਇਹ ਇਹ
ਥੋੜਾ ਥੋੜਾ ਦੇਖੋ, ਪੀਲ ਤਾਂ ਆਪਾਂ ਨੂੰ ਕਰਨਾ ਪੈਣਾ ਨਾ ਸਰ, ਸਫਾਈ।
ਠੀਕ ਹੈ ਜੀ,
ਇਹਨੂੰ ਧੋਣ ਬਾਅਦ ਆਪਾਂ ਨੇ ਇਸ ਨੂੰ ਇਸ ਤਰ੍ਹਾਂ ਪੀਲ ਕਰਨਾ। ਦੇਖੋ, ਮੇਰੇ ਪੇਸ਼ੈਂਟ ਨੂੰ ਮੈਂ ਲਟਕਾਉਣਾ ਨਹੀਂ, ਨਾ ਹੀ ਮੈਂ ਆਪਣੀ ਵੀਡੀਓ ਤੱਕ ਰੱਖਣਾ ਹੈ।
ਠੀਕ ਠੀਕ ਹੈ, ਠੀਕ ਹੈ,
ਉਹਨਾਂ ਨੇ ਇਹ ਫਾਰਮੂਲਾ ਘਰੇ ਬਣਾਉਣਾ ਆ ਤਾਂ ਇਨਟੇਕ, ਇਹ ਫਾਰਮੂਲੇਸ਼ਨ ਉਹਨਾਂ ਨੇ ਆਪ ਬਣਾ ਲੈਣੀ ਹੈ ਸਰ। ਉਹਨਾਂ ਨੇ ਮੇਰੇ ਤੋਂ ਦਵਾਈ ਵੀ ਭਾਵੇਂ ਨਾ ਮੰਗਾਣ, ਇਹ ਫਾਰਮੂਲੇਸ਼ਨ। ਇਹਦੇ ਵਿੱਚ ਸਰ ਹੁਣ ਕੀ ਕੀ ਹੈਗਾ ਦੇਖੋ, ਇਹ ਕਚਨਾਰ ਹੋ ਗਈ ਸਰ, ਠੀਕ ਹੈ ਜੀ, ਔਰ ਇਹ ਹੋ ਗਿਆ ਸਰ ਮੂਲੀ ਖਾਰ,
ਹੂੰ ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ ਜੀ,
ਇਹ ਹੋ ਗਿਆ ਸਰ ਵਜਰ ਖਾਰ, ਇਹ ਹੋ ਗਈ ਸਰ ਜੌਂ ਖਾਰ, ਹਾਂ, ਔਰ ਇਹ ਹੋ ਗਈ ਸਰ ਤ੍ਰਿਫਲਾ।
ਠੀਕ ਹੈ ਜੀ, ਠੀਕ ਹੈ ਜੀ ਜੀ।
ਨਾਲ ਉਹਨਾਂ ਨੇ ਇਨਟੇਕ ਕਰਨਾ ਸਰ ਤ੍ਰਿਫਲਾ ਇਹਦੇ ਨਾਲ ਹੀ ਸਰ।
ਇਹ ਕਿਵੇਂ ਕਰਨਾ ਜੀ?
ਇਹਨੂੰ ਉਹਨਾਂ ਨੇ ਪੰਜਾਹ ਪੰਜਾਹ ਗ੍ਰਾਮ ਪਾ ਕੇ ਸਾਰਿਆਂ ਦਾ ਪਾਊਡਰ ਬਣਾ ਕੇ ਇਹ ਆਪਦੇ ਕੋਲ ਰੱਖ ਲੈਣਾ ਤੇ ਮਾਰਨਿੰਗ ਉੱਠ ਕੇ ਉਹਨਾਂ ਨੇ ਇਹ ਅੱਧੇ ਚਮਚ ਤੋਂ ਸ਼ੁਰੂ ਕਰਨ ਤੇ ਤਿੰਨ ਚਾਰ ਦਿਨ ਬਾਅਦ ਇਹਨੂੰ ਇੱਕ ਸਪੂਨ ਤੇ ਲੈ ਜਾਣ, ਇੱਕ ਟੇਬਲ ਸਪੂਨ ਮਾਰਨਿੰਗ ਉਹਨਾਂ ਨੇ ਐਮਟੀ ਸਟਮਕ। ਫਿਰ ਉਹਨਾਂ ਨੇ ਦਿਨੇ ਜਦੋਂ ਲੱਗਿਆ ਨਾ ਵੀ ਮੇਰਾ ਪੇਟ ਖਾਲੀ ਹੈ, ਦੋ ਟਾਈਮ ਸਰ ਇਹਨੂੰ ਲੈਣ। ਸਰ ਡੇਢ ਮਹੀਨੇ ਦੀ ਅਸੀਂ ਦੱਸੀਏ ਵੀ ਡੇਢ ਮਹੀਨੇ ਦੀ ਮਾਰ ਹੈ ਪੀਸੀਓਡੀ ਨੂੰ ਠੀਕ ਕਰਨ ਵਾਸਤੇ। ਤੇ ਜੇ ਮੈਂ ਹੁਣ ਆਪਦੀ ਗੱਲ ਕਰਾਂ, ਜਿਹੜਾ ਮੇਰਾ ਦਾਇਰਾ ਸਰ, ਮੇਰੇ ਦਾਇਰੇ ਦੇ ਵਿੱਚ ਜਦ ਪੇਸ਼ੈਂਟ ਮੇਰੇ ਨਾਲ ਗੱਲ ਕਰਦੇ ਆ ਨਾ ਤੇ ਮੈਨੂੰ ਕਾਲ ਕਰਦੇ ਆ ਸਰ, ਇਹ ਕਲੀਅਰਲੀ ਤਾਂ ਬੜੀ ਇੱਕ ਆਪਾਂ ਆਪਣੇ ਟੇਬਲ ਤੇ ਬੈਠੇ ਆ, ਸੱਚਾਈ ਵਾਲੀ ਗੱਲ ਆ।
ਜੀ।
ਮੇਰੇ ਪੇਸ਼ੈਂਟ ਮੈਨੂੰ ਕਹਿੰਦੇ, ਮੈਡਮ ਤੁਹਾਡੇ ਨਾਲ ਗੱਲ ਹੋਈ ਸੀਗੀ ਤਾਂ ਆਹ ਡੇਢ ਮਹੀਨੇ ਦੀ ਪ੍ਰੈਗਨੈਂਸੀ ਹੈ, ਤਾਂ ਹੁਣ ਦੱਸੋ ਮੈਨੂੰ ਦਵਾਈ ਕੀ ਭੇਜੋਗੇ? ਫਿਰ ਅਸੀਂ ਉਹਨਾਂ ਨੂੰ ਦਵਾਈ ਭੇਜਦੇ ਹਾਂ ਸਾਰਾ ਸੁਭਾਗਿਆ। ਆਈਵੀਐਫ ਵੇਲੇ ਜਿਹੜੀਆਂ ਪ੍ਰੋਬਲਮਸ, ਪਹਿਲੀ ਤਾਂ ਐਗ ਮੋਰਫੋਲੋਜੀ ਵਧੀਆ ਨਹੀਂ ਹੁੰਦੀਗੀ ਤੇ ਦੂਸਰੀ ਪ੍ਰੋਬਲਮ ਉਹਨਾਂ ਦੀ ਐਂਡੋਮੈਟਰੀਅਮ ਲਾਈਨਿੰਗ ਵਧੀਆ ਨਹੀਂ ਹੁੰਦੀ। ਜਿਨ੍ਹਾਂ ਦਾ ਆਈਵੀਐਫ ਸਕਸੈਸ ਨਹੀਂ ਹੋ ਰਿਹਾ, ਉਹ ਬਿਨਾਂ ਸੋਚੇ ਸਮਝੇ ਸੁਭਾਗਿਆ ਮੈਡੀਸਿਨ ਖਾ ਲੈਣ ਸਰ, ਉਹਨਾਂ ਦਾ ਆਈਵੀਐਫ ਸਕਸੈਸ ਹੋ ਜਾਂਦਾ। ਮੇਰੇ ਕੋਲ ਤਾਂ ਸਰ ਬਹੁਤ ਸਾਰੇ ਪੇਸ਼ੈਂਟ ਇਦਾਂ ਦੇ ਜੋ ਆਈਵੀਐਫ ਕਰਾਉਣ ਬਾਅਦ ਜਿਨ੍ਹਾਂ ਨੇ ਆਪਣਾ ਟ੍ਰੀਟਮੈਂਟ ਸ਼ੁਰੂ ਕੀਤਾ, ਉਹਨਾਂ ਨੇ ਨੈਚੁਰਲ ਵੀ ਕਨਸੀਵ ਕਰ ਲਿਆ ਸਰ, ਤੇ ਆਈਵੀਐਫ ਤਾਂ ਸਕਸੈਸ ਹੋਣਾ ਹੀ ਆ ਸਰ ਇਹਦੇ ਨਾਲ।
ਠੀਕ ਹੈ, ਠੀਕ ਹੈ,
ਤੇ ਜੇ ਹੁਣ ਅਸੀਂ ਰਸੋਲੀਆਂ ਵਾਲੀ ਮੈਡੀਸਿਨ ਦੀ ਗੱਲ ਕਰੀਏ ਤਾਂ ਸਰ ਇਹ ਅਸੀਂ ਇਸੇ ਫਾਰਮੂਲੇਸ਼ਨ ਤੋਂ ਇਹ ਕੰਚਨ ਬਣਾਇਆ, ਕੰਚਨ ਪਾਊਡਰ ਤੇ ਕੰਚਨ ਟੈਬਲੇਟ। ਇਹ ਇਨਟੇਕ ਕਰਨਾ ਉਹਨਾਂ ਨੇ ਤਾਂ ਉਹਨਾਂ ਤੇ ਰਸੋਲੀਆਂ ਸਾਰੀਆਂ ਛੂਮੰਤਰ ਹੋ ਜਾਣੀਆਂ।
ਠੀਕ ਹੈ,
ਤੇ ਜੇ ਹੁਣ ਅਸੀਂ ਗੱਲ ਕਰ ਰਹੇ ਹੈਗੇ ਸਰ, ਜਦੋਂ ਪੀਸੀਓਡੀ ਦੀ ਪ੍ਰੋਬਲਮ ਹੁੰਦੀ ਹੈ, ਹੁਣ ਉਹਦੇ ਉਦੋਂ ਉਹਨਾਂ ਨੂੰ ਐਕਨੇ, ਪਿਗਮੈਂਟੇਸ਼ਨ, ਬਲੈਮਿਸ਼ਸ, ਸਕਿਨ ਦੇ ਬਹੁਤ ਸਾਰੇ ਇਸ਼ੂਜ਼ ਹੋ ਜਾਂਦੇ ਹੈਗੇ ਆ।
ਠੀਕ ਹੈ ਜੀ,
ਤਾਂ ਸਕਿਨ ਨੂੰ ਠੀਕ ਕਰਨ ਵਾਸਤੇ ਅਸੀਂ ਇਹ ਸਕਿਨਐਕਸ ਰੱਖਿਆ ਸਰ, ਪਾਊਡਰ, ਕੈਪਸੂਲ ਤੇ ਟੈਬਲੇਟ, ਇਹਨਾਂ ਦਾ ਕੰਬੀਨੇਸ਼ਨ ਉਹ ਵਰਤ ਲੈਣ ਤਾਂ ਉਹਨਾਂ ਦੀ ਸਕਿਨ ਕਿਉਰ ਹੋ ਜਾਏਗੀ।
ਠੀਕ ਹੈ, ਠੀਕ ਹੈ ਜੀ,
ਤੇ ਨਾਲ ਉਹਨਾਂ ਨੂੰ ਹੇਅਰ ਫਾਲ ਦੀ ਬਹੁਤ ਜ਼ਿਆਦਾ ਪ੍ਰੋਬਲਮ ਪੀਸੀਓਡੀ ਚ ਆਉਂਦੀ ਹੈ ਸਰ।
ਹੂੰ
ਇਹ ਸਾਨੂੰ ਤਾਂ ਕਹਿਣ ਦੀ ਲੋੜ ਹੀ ਨਹੀਂ ਪੈਂਦੀ, ਤਾਂ ਹੀ ਕਰਕੇ ਅਸੀਂ ਇਹਦੀ ਕਦੇ ਵੀ ਵੀਡੀਓ ਨਹੀਂ ਪਾਉਂਦੇਗੇ। ਤੇ ਇਹ ਮੇਰੇ ਪੇਸ਼ੈਂਟ ਆਇਲ, ਸ਼ੈਂਪੂ ਤੇ ਇਨਕਲੂਡਿੰਗ ਮਾਸਕ ਸਰ, ਕਿਸੇ salon Hair mask sir, ਆ ਪ੍ਰੇਮ ਵੇਦਾ ਦਾ ਹੇਅਰ ਮਾਸਕ ਯੂਜ਼ ਕਰ ਲੈਣ।
ਠੀਕ ਹੈ, hair mask. ਹੂੰ।
ਉਹਨਾਂ ਨੂੰ ਨਹੀਂ ਜ਼ਰੂਰਤ ਸੈਲੂਨ ਵਾਲੇ ਨੂੰ ਕੋਈ ਵੀ ਪੰਦਰਾਂ ਪੰਦਰਾਂ ਹਜ਼ਾਰ ਪੈਸੇ ਦੇਣ ਦੀ, ਹਾਂ, ਜੋ ਅੱਜ ਦੇ ਟਾਈਮ ਤੇ ਟ੍ਰੈਂਡ ਚੱਲ ਰਿਹਾ ਹੈਗਾ, ਹਨਾ ਸਰ, ਇਹ ਇਹ ਵੀ ਉਹਨਾਂ ਨੂੰ ਜ਼ਰੂਰਤ ਨਹੀਂ ਆ।
ਜੀ।
ਤੇ ਜੇ ਹੁਣ ਅਸੀਂ ਗੱਲ ਕਰੀਏ ਉਦਾਂ, ਜੇ ਉਹਨਾਂ ਨੇ ਵੈਸੇ ਹੀ ਮੰਨ ਲਓ ਲੱਗ ਰਿਹਾ ਕਿ ਅਨਐਕਸਪਲੇਨ ਇਨਫਰਟੀਲਿਟੀ ਹੈਗੀ ਆ, ਜਿਨ੍ਹਾਂ ਨੂੰ ਕੁਝ ਵੀ ਨਹੀਂ ਰਿਪੋਰਟਾਂ ਦੇ ਵਿੱਚ ਆ ਰਿਹਾ ਪਰ ਕਨਸੀਵ ਵੀ ਨਹੀਂ ਹੋ ਰਿਹਾ, ਤਾਂ ਪੇਸ਼ੈਂਟ ਕਹਿੰਦੇ ਕਿ ਮੈਡਮ ਦਸ ਸਾਲ ਹੋ ਗਏ, ਅੱਠ ਸਾਲ ਹੋ ਗਏ, ਇਦਾਂ ਦੇ ਪੇਸ਼ੈਂਟ ਹੈ ਸਰ, ਉਹਨਾਂ ਨੂੰ ਕੱਲਾ ਹੀ ਅਸੀਂ ਸ਼ੀਮਿਕਸ ਟੌਨਿਕ ਲਾ ਕੇ ਵੀ ਠੀਕ ਕਰ ਸਕਦੇ ਹਾਂ।
ਕੁਝ ਵੀ ਆ ਨਹੀਂ ਠੀਕ। ਕੀ ਬਾਤ!
ਕੱਲਾ ਸ਼ੀਮਿਕਸ ਟੌਨਿਕ ਸਰ। ਦਿੱਤੇ ਗਏ ਨੰਬਰਾਂ ਤੇ ਸੰਪਰਕ ਕਰ ਸਕਦੇ ਹੈਗੇ ਆ ਤੇ ਜਾਂ ਉਹ ਆਪਾਂ ਨੂੰ ਕਾਲ ਕਰ ਸਕਦੇ ਹੈਗੇ ਆ ਔਰ ਫੇਜ਼ ਦਸ, ਸੈਕਟਰ ਚੌਂਹਠ ਔਰ ਐਸਸੀਐਫ ਇਕਸਠ, ਔਰ ਇੱਥੇ ਆਪਾਂ ਨੂੰ ਸੰਪਰਕ ਕਰ ਸਕਦੇ।